ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਸੇਵਕ ਸਿੰਘ ਮੱਲਾ, ਪੰਜਾਬ ਪ੍ਰਧਾਨ ਸਰਵਜਨ ਸੇਵਾ ਪਾਰਟੀ। ਦੋਸਤੋ, ਗੱਲ ਇਹ ਹੈ ਵੀ ਜੋ ਅੱਜ ਮੈਂ ਇਹ ਵੀਡੀਓ ਪਾਉਣ ਲੱਗਿਆ, ਇਹ ਸਪੈਸ਼ਲੀ ਸਾਡੇ ਜੱਟ ਭਰਾਵਾਂ ਦੇ ਲਈ ਆ। ਆਪਾਂ ਦੇਖ ਹੀ ਰਹੇ ਹਾਂ ਪਿਛਲੇ ਦਿਨੀਂ ਜੋ ਇੱਕ ਪਿੰਡ ਚੰਦਭਾਨ ਫਰੀਦਕੋਟ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਹੈ ਸ਼ਾਇਦ, ਉੱਥੇ ਇੱਕ ਘਟਨਾ ਵਾਪਰੀ ਸੀ ਜਿੱਥੇ ਪਿੰਡ ਦੇ ਕੁਝ ਲੋਕਾਂ ਨੇ ਪੁਲਿਸ 'ਤੇ ਹਮਲਾ ਕੀਤਾ ਅਤੇ ਉਹਦੇ ਨਾਲ ਹੀ ਦੂਸਰੀ ਜਿਹੜੀ ਦੂਜਾ ਮਸਲਾ ਪੰਜਾਬ ਦੇ ਵਿੱਚ ਭਖਿਆ ਹੋਇਆ, ਉਹ ਹੈਗਾ ਅਮਰੀਕਾ ਨਾਲ ਸੰਬੰਧਿਤ, ਜਿਹੜੇ ਸਾਡੇ ਪੰਜਾਬੀ ਭਰਾ ਜਾਂ ਭੈਣਾਂ ਉੱਥੋਂ ਡਿਪੋਰਟ ਹੋ ਕੇ ਆਈਆਂ ਉਹਨਾਂ ਨੂੰ ਲੈ ਕੇ, ਕਿਉਂਕਿ ਕੁਝ ਜਾਤੀ ਨਫ਼ਰਤ ਫੈਲਾਉਣ ਵਾਲੇ ਲੋਕ ਚੰਦਭਾਨ ਵਾਲੇ ਮੁੱਦੇ ਨੂੰ ਵੀ ਇਹ ਪਹਿਲਾਂ ਤਾਂ ਜਿਹੜਾ ਹੈਗਾ ਇੱਕ ਜਾਤੀ ਮਸਲਾ ਬਣਾ ਕੇ ਜੱਟਾਂ ਦੇ ਖਿਲਾਫ ਬ- ਬੜਾ ਕੂੜ ਪ੍ਰਚਾਰ ਕਰਦੇ ਆ ਰਹੇ ਆ, ਜੱਟ ਕਮਿਊਨਿਟੀ ਨੂੰ ਬੜਾ ਟਾਰਗੇਟ ਕਰਦੇ ਆ। ਉਹਦੇ ਨਾਲ ਨਾਲ ਫਿਰ ਜਿਹੜਾ ਇਹ ਡਿਪੋਰਟ ਹੋ ਕੇ ਆਏ ਆ, ਕੋਈ ਕਿਸੇ ਸਾਲੇ ਤੋਂ ਪੈਸੇ ਲੈ ਕੇ ਨਹੀਂ ਸੀ ਗਏ, ਉਹ ਆਪਦੀਆਂ ਜ਼ਮੀਨਾਂ ਵੇਚ ਕੇ ਗਏ, ਚਾਹੇ ਕਿਵੇਂ ਮਰਜ਼ੀ ਗਏ, ਆਪਦਾ ਪੈਸਾ ਲਾ ਕੇ ਗਏ ਆ ਜਨਰਲ ਕੈਟਾਗਰੀ ਵਾਲੇ, ਠੀਕ ਆ, ਜਿਹਨਾਂ 'ਚ ਸਾਡੇ ਜੱਟ ਭਰਾ ਵੀ ਆ ਅਤੇ ਹੋਰ ਬਰਾਦਰੀ ਦੇ ਵੀ ਹੋਣਗੇ, ਹਿੰਦੂ ਧਰਮ ਨਾਲ ਸੰਬੰਧਿਤ ਵੀ ਹੈਗੇ ਆ ਵਿੱਚ। ਉਹਨਾਂ ਨੂੰ ਲੈ ਕੇ ਵੀ ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਆ ਕਰਦੇ ਆ ਇਹ ਜੱਟਾਂ ਦੇ ਟੁਕੜਿਆਂ 'ਤੇ ਪਲਣ ਵਾਲੇ ਲੋਕ, ਜਿਹੜੇ ਕਿਸਾਨੀ ਸੰਘਰਸ਼ਾਂ ਦੇ ਮੌਕੇ ਲੰਡੂ ਚੈਨਲ ਚਲਾ ਕੇ ਆਪਣੀ ਅੱਜ ਜੱਟਾਂ ਦੀਆਂ ਅੱਖਾਂ ਕੱਢਦੇ ਆ, ਜੱਟਾਂ ਨੂੰ ਦੱਸ ਰਹੇ ਆ ਅਸੀਂ ਪੱਤਰਕਾਰ ਹਾਂ। ਪੰਜਾਹ ਪੱਤਰਕਾਰ ਉਹੋ ਜਿਹੇ ਮਿਲਦੇ ਆ ਲੋਕਾਂ ਨੂੰ, ਜਦੋਂ ਫਿਰ ਉਹ ਕਾਰਵਾਈ ਪੈ ਜਾਂਦੀ ਹੈ, ਫਿਰ ਹਾਏ ਧੱਕਾ ਹੋ ਗਿਆ, ਹਾਏ ਧੱਕਾ ਹੋ ਗਿਆ ਤੇ ਚੀਕਾਂ ਵੀ ਇਹੋ ਜਿਹੇ ਅਖੌਤੀ ਪੱਤਰਕਾਰ ਮਾਰਦੇ ਆ। ਦੋਸਤੋ, ਆਪਾਂ ਦੇਖ ਹੀ ਰਹੇ ਹਾਂ ਲਗਾਤਾਰ ਕਿਸ ਤਰੀਕੇ ਦੇ ਨਾਲ ਸਾਡੇ ਜੱਟ ਸਮਾਜ ਨੂੰ ਬਦਨਾਮ ਕਰਨ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ। ਘੱਟੋ ਘੱਟ ਪੰਦਰਾਂ ਸੋਲਾਂ ਹਜ਼ਾਰ ਦੇ ਕਰੀਬ ਹੋ ਸਕਦਾ ਇਸ ਤੋਂ ਵੱਧ ਹੋਣ ਸੋਸ਼ਲ ਮੀਡੀਏ ਦੇ ਚੈਨਲ ਆ ਜਿਹੜੇ, ਉਹ ਜੱਟ ਕਮਿਊਨਿਟੀ ਨੂੰ, ਜੱਟ ਬਰਾਦਰੀ ਨੂੰ ਬਦਨਾਮ ਕਰਨ 'ਤੇ ਲੱਗੇ ਹੋਏ ਆ। ਕੋਈ ਮੌਕਾ ਨਹੀਂ ਛੱਡਦੇ, ਉਹ ਕੋਈ ਵੀ ਮਸਲਾ ਹੋਵੇ ਉਹਦੇ ਵਿੱਚ ਆ ਕੇ ਉਹ ਜੱਟਾਂ ਨੂੰ ਟਾਰਗੇਟ ਕਰਦੇ ਆ। ਆਹ ਚੌਧਰੀ ਕਿਸ਼ਨ ਲਾਲ ਐਕਸ ਥਾਣੇ ਥਾਣੇਦਾਰ ਆ ਇਹ, ਇਹ ਵੀ ਬੜਾ ਜੱਟਾਂ ਦੇ ਖਿਲਾਫ ਜ਼ਹਿਰ ਉਗਲਦਾ। ਅਤੇ ਅਲੋਕ ਆਵਾਜ਼ ਚੈਨਲ ਵਾਲਾ ਇੱਕ, ਇਹ ਵੀ ਬੜਾ ਜੱਟਾਂ ਦੇ ਖਿਲਾਫ ਜ਼ਹਿਰ ਉਗਲਦਾ। ਇਹਨਾਂ ਚੈਨਲਾਂ ਦਾ ਬਾਈਕਾਟ ਕਰੋ, ਇਹਨਾਂ ਲੋਕਾਂ ਦਾ ਸਮਾਜਿਕ ਬਾਈਕਾਟ ਕਰੋ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ। ਸਾਡੇ ਜਿਹੜੇ ਐਨ ਆਰ ਆਈ ਭਰਾਵਾਂ ਦੇ ਵਿਦੇਸ਼ ਆਉਣ 'ਤੇ ਇਹ ਚਾਂਗੜਾ ਮਾਰਦੇ ਆ, ਟਾਂ ਟਾਂ ਕਰਦੇ ਆ, ਲਗਾਤਾਰ ਆਪਾਂ ਪੰਜ ਸੱਤ ਦਿਨ ਤੋਂ ਕੁੱਤੇ ਵਾਂਗ ਭੌਂਕਦੇ ਆ ਰਹੇ ਆ। ਉਹ ਉਹਨਾਂ ਐਨ ਆਰ ਆਈ ਲੋਕਾਂ ਤੋਂ ਜਿਹੜੇ ਸੈੱਟ ਹੋਏ ਆ, ਇਤਨਾ ਵੀਡੀਓ ਪਾ ਪਾ ਕੇ ਬੰਦਿਆਂ ਨੂੰ ਪਾਸੇ ਕਰ ਲੈਂਦੇ, ਜਨਾਨੀਆਂ ਨੂੰ ਖੜ੍ਹਾ ਲੈਂਦੇ ਜਾਂ ਬੱਚਿਆਂ ਨੂੰ ਖੜ੍ਹਾ ਲੈਂਦੇ ਜੀ, ਸਾਡੇ ਇਸ ਫਲਾਨੇ ਦਾ ਇਲਾਜ ਕਰਾਉਣ ਵਾਲਾ ਉਹ ਪੈਸੇ ਦੀ ਕਮੀ ਹੋਣ ਕਰਕੇ ਅਸੀਂ ਇਲਾਜ ਨਹੀਂ ਕਰਾ ਸਕਦੇ, ਸਾਡੀ ਛੱਤ ਹੈ ਨਹੀਂ ਗੀ, ਸਾਡੇ ਬਾਥਰੂਮਾਂ ਦੀਆਂ ਛੱਤਾਂ ਹੈ ਨਹੀਂ, ਉਹਨਾਂ ਨੂੰ ਦਰਵਾਜ਼ੇ ਹੈ ਨਹੀਂ। ਇਸ ਤਰ੍ਹਾਂ ਦੇ ਡਰਾਮੇਬਾਜ਼ੀ ਵਾਲੀਆਂ ਜਿਹੜੀਆਂ ਵੀਡੀਓ ਪਵਾ ਕੇ ਲੋਕ ਸਾਡੇ ਐਨ ਆਰ ਆਈ ਜੱਟਾਂ ਨੂੰ ਇਹ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਵੀ ਬੜੇ ਮੰਗਵਾਉਂਦੇ ਆ ਲੋਕ।
ਸੋ ਸਾਡੇ ਜਿਹੜੇ ਐਨ ਆਰ ਆਈ ਜੱਟ ਭਰਾ ਵਾ, ਮੈਂ ਉਹਨਾਂ ਨੂੰ ਵੀ ਇਹੀ ਕਹੂੰਗਾ ਕਿ ਆਪਣੇ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਜੱਟ ਭਰਾ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਆਰਥਿਕ ਸਹਾਇਤਾ ਦੀ ਲੋੜ ਹੁੰਦੀ ਆ, ਉਹਨਾਂ ਵੱਲ ਦੇਖੋ। ਗੈਰ ਜਿਹੜੇ ਹੈਗੇ ਸਾਡੇ ਸਮਾਜ ਨਾਲ ਸੰਬੰਧ ਨਹੀਂ ਰੱਖਦੇ, ਸਾਡੇ ਬਰਾਦਰੀ ਨਾਲ ਜਿਹੜੇ ਲੋਕ ਸੰਬੰਧ ਨਹੀਂ ਰੱਖਦੇ, ਉਹਨਾਂ ਵੱਲ ਦੇਖਣਾ ਛੱਡ ਦਿਓ। ਜੇ ਉਹਨਾਂ ਵੱਲ ਦੇਖੋਗੇ, ਤੁਸੀਂ ਉਹਨਾਂ ਨੂੰ ਪੈਸੇ ਦਿਓਗੇ, ਤੁਸੀਂ ਫੁਕਰੇ ਜੱਟ ਵੀ ਕਹਾਓਗੇ ਅਤੇ ਤੁਹਾਨੂੰ ਕਿਹਾ ਵੀ ਜਾਂਦਾ ਵਾ ਹਰ ਗੱਲ ਦੇ ਵਿੱਚ ਫੁਕਰੇ ਜੱਟ, ਫੁਕਰੇ ਜੱਟ ਕਰਕੇ ਤੁਹਾਨੂੰ ਸੰਬੋਧਨ ਕੀਤਾ ਜਾਂਦਾ। ਅਤੇ ਤੁਸੀਂ ਆਪਣੇ ਆਪ ਕਿਉਂ ਉਹਨਾਂ ਲੋਕਾਂ ਦੇ ਮੂੰਹ ਲੱਗਦੇ ਹੋ? ਤੁਸੀਂ ਕਿਉਂ ਉਹਨਾਂ ਲੋਕਾਂ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰਦੇ ਹੋ? ਇੱਕ ਪੈਸਾ ਦੇ ਕੇ ਉਹਨਾਂ ਨੂੰ ਐਸ਼ਪਰਸਤੀ ਕਰਾਉਂਦੇ ਹੋ, ਦੂਸਰਾ ਆਪਣੇ ਖਿਲਾਫ ਬੋਲਣ ਦੇ ਲਈ ਉਹਨਾਂ ਨੂੰ ਇੱਕ ਮੌਕਾ ਦਿੰਦੇ ਹੋ। ਸੋ ਮੈਂ ਜੱਟ ਭਰਾਵਾਂ ਨੂੰ ਇਹੀ ਗੱਲ ਕਹਿੰਦਾ ਵੀ ਜਦੋਂ ਕੋਈ ਜੱਟਾਂ ਦੇ ਖਿਲਾਫ ਪੋਸਟ ਪੈਂਦੀ ਆ ਤਾਂ ਦੇਖਿਆ ਕਰੋ ਕਿਸ ਤਰੀਕੇ ਦੇ ਨਾਲ ਉਹਨੂੰ ਲਾਈਕ ਸ਼ੇਅਰ ਕੀਤਾ ਜਾਂਦਾ, ਕਿਉਂਕਿ ਉਹਨਾਂ ਦੇ ਉਹ ਕੋਈ ਰਾਜਨੀਤਿਕ ਪਾਰਟੀਆਂ ਦੇ ਬੰਦੇ ਨਹੀਂ ਹੈਗੇ, ਸਿਰਫ ਉਹਨਾਂ ਦਾ ਇੱਕ ਅੰਦਰੂਨੀ ਜ਼ਹਿਰ ਆ ਇਹਨਾਂ ਕਮਿਊਨਿਟੀਆਂ ਦਾ, ਜਿਹੜਾ ਸਾਡੇ ਜੱਟਾਂ ਦੇ ਖਿਲਾਫ ਲਗਾਤਾਰ ਬੋਲਦੇ ਆ ਰਹੇ ਆ, ਠੀਕ ਆ। ਅਤੇ ਪਰ ਅਸੀਂ ਇਹਨਾਂ ਗੱਲਾਂ ਨੂੰ ਸਮਝਣ ਦੀ ਬਜਾਏ ਅਸੀਂ ਚੌੜੇ ਹੋ ਹੋ ਕੇ ਦੂਸਰੀਆਂ ਕਮਿਊਨਿਟੀਆਂ ਦੇ ਚੈਨਲਾਂ ਨੂੰ ਸਬਸਕ੍ਰਾਈਬ ਕਰਦੇ ਹਾਂ, ਅਸੀਂ ਫੋਲੋ ਕਰਦੇ ਹਾਂ। ਸੋ ਇਹਨਾਂ ਚੈਨਲਾਂ ਦੇ ਬਾਈਕਾਟ ਕਰੋ, ਚਾਹੇ ਲੋਕ ਆਵਾਜ਼ ਚੈਨਲ ਆ, ਚਾਹੇ ਕੋਈ ਹੋਰ ਆ, ਜਿਹੜਾ ਵੀ ਜਾਤੀ ਦੇ ਖਿਲਾਫ, ਖਾਸ ਕਰਕੇ ਜੱਟ ਜਾਤੀ ਦੀ ਗੱਲ ਕਰ ਰਿਹਾ ਮੈਂ, ਇਹਦੇ ਖਿਲਾਫ ਬੋਲਦਾ, ਤੁਸੀਂ ਉਹਨਾਂ ਨੂੰ ਬਲੋਕ ਮਾਰੋ ਅਤੇ ਪੰਜਾਬ ਸਰਕਾਰ ਤੋਂ ਮੰਗ ਵੀ ਕਰੋ ਇਕੱਠੇ ਹੋ ਕੇ ਕਿ ਇਹ ਜਿਹੜੇ ਲੋਕ ਇੱਕ ਜਾਤੀ ਅੱਤਵਾਦ ਫੈਲਾ ਰਹੇ ਆ, ਜਾਤੀ ਪ੍ਰਤੀ ਨਫ਼ਰਤ ਫੈਲਾ ਰਹੇ ਆ, ਸ਼ਬਦੀ ਅੱਤਵਾਦ ਫੈਲਾ ਰਹੇ ਆ, ਉਹ ਜਿਹੇ ਲੰਡੂ ਪੱਤਰਕਾਰਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣ, ਦੇ ਚੈਨਲ ਬੰਦ ਕਰਾਏ ਜਾਣ। ਅਤੇ ਪੰਜਾਬ ਦੇ ਵਿੱਚ ਜੋ ਅਰਾਜਕਤਾ ਦਾ ਮਾਹੌਲ ਬਣਾਇਆ ਜਾ ਰਿਹਾ, ਜੋ ਪੰਜਾਬ ਦੇ ਵਿੱਚ ਇੱਕ ਜਾਤੀ ਹਮਲੇ ਹੋਣ ਵਾਲੀ ਸਥਿਤੀ 'ਤੇ ਉਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਬੰਦ ਕਰਵਾਈ ਜਾਵੇ, ਉਹ ਰੋਕੀ ਜਾ ਸਕੇ। ਇਸ ਤੋਂ ਪਹਿਲਾਂ ਕਿ ਪੰਜਾਬ ਦਾ ਮਾਹੌਲ ਵਿਗੜੇ, ਇਹਨਾਂ ਨੂੰ ਨੱਥ ਪਾਈ ਜਾਵੇ। ਧੰਨ।